ਸਰ, ਸਮਰਾਲਾ ਨਵਾਂ ਬੱਸ ਅੱਡਾ ਜੋ ਬਹੁਤ ਦੇਰ ਤੋਂ ਬੰਦ ਪਿਆ, ਉੱਥੇ ਪ੍ਰਵਾਸੀ ਮਜ਼ਦੂਰਾਂ ਦੇ ਜਿਹੜੇ ਲੇਬਰ ਰਹਿਣ ਦਾ ਅੱਡਾ ਬਣ ਚੁੱਕੀ ਹੈ ਅਤੇ ਗੰਦਗੀ ਦੇ ਢੇਰ ਲੱਗੇ ਹੋਏ ਨੇ, ਬੱਕਰੀਆਂ ਤੱਕ ਬੰਨੀਆਂ ਹੋਈਆਂ, ਕੀ ਕਹਿਣਾ ਚਾਹੁੰਦੇ?
ਹਾਂ, ਜਿਹੜਾ ਇਹ ਬੱਸ ਅੱਡਾ ਸੀਗਾ, ਇਹ ਪਹਿਲੋਂ ਯੂਜ਼ ਹੋ ਰਿਹਾ ਸੀਗਾ, ਅੱਜ ਕੱਲ੍ਹ ਨਹੀਂ ਹੋ ਰਿਹਾ ਕਿਉਂਕਿ ਬੱਸਾਂ ਆਪਣੇ ਬਾਈਪਾਸ ਬਣ ਚੁੱਕਿਆ। ਪਰ ਜਿਹੜਾ ਉੱਥੇ ਪ੍ਰਵਾਸੀ ਮਜ਼ਦੂਰ ਇੱਕ ਸਾਡਾ ਰੈਣ ਬਸੇਰਾ ਬਣਿਆ, ਉੱਥੇ ਕੁਛ ਲੋਕ ਆ ਕੇ ਰਹਿ ਰਹੇ ਆ ਅਤੇ ਬਾਕੀ ਸਾਫ਼ ਸਫਾਈ ਦੀ ਵੀ ਕੁਛ ਲੋੜ ਹੈਗੀ ਆ, ਉਹਨੂੰ ਅਸੀਂ ਕੁਝ ਦਿਨਾਂ ਵਿੱਚ ਹੀ ਉਹਨੂੰ ਇੰਪਰੂਵ ਕਰ ਦੇਵਾਂਗੇ। ਬਾਕੀ ਅਸੀਂ ਉੱਥੇ ਇੱਕ ਟੋਇਲਟ ਹੋਰ ਵੀ ਬਣਾਉਣ ਜਾ ਰਹੇ ਹਾਂ ਅਤੇ ਜਿਹੜਾ ਤੁਸੀਂ ਬੱਕਰੀਆਂ ਦੀ ਗੱਲ ਕਹੀ ਆ, ਉਹ ਚੈੱਕ ਕਰਾ ਲੈਂਦੇ ਹਾਂ ਵੀ ਉਹ ਜੇ ਬੰਨੀਆਂ ਨੇ ਕਿਹਦੀਆਂ ਹੈਗੀਆਂ।
ਸਰ, ਜਿਵੇਂ ਸ਼ਹਿਰ ਦੇ ਵਿੱਚ ਜਿਹੜਾ ਬੱਸ ਅੱਡਾ ਹੁੰਦਾ, ਉਹ ਹਰ ਬੱਸ ਅੱਡੇ ਦੇਖਣ ਨੂੰ ਮਿਲਦਾ ਕਿ ਉੱਥੇ ਕਿਤੇ ਨਾ ਕਿਸੇ ਤਰ੍ਹਾਂ ਦੀ ਬੱਸਾਂ ਖੜ੍ਹੀਆਂ ਹੁੰਦੀਆਂ, ਪਰ ਸਮਰਾਲੇ ਦੇ ਵਿੱਚ ਨਵਾਂ ਮੇਨ ਚੌਂਕ ਹੈ, ਉੱਥੇ ਗੈਰ ਕਾਨੂੰਨੀ ਤਰੀਕੇ ਨਾਲ ਬੱਸ ਸਟਾਪੇਜ 'ਤੇ ਬੱਸ ਅੱਡੇ 'ਤੇ ਟਿਕਟਾਂ ਕੱਟੀਆਂ ਜਾਂਦੀਆਂ।
ਆ ਦੇਖੋ, ਇਹਦੇ ਵਿੱਚ ਇਹਦਾ ਜ਼ਿਆਦਾ ਸੰਬੰਧ ਨਗਰ ਕੌਂਸਲ ਨਾਲੋਂ ਰੋਡਵੇਜ਼ ਡਿਪਾਰਟਮੈਂਟ ਨਾਲ ਜ਼ਿਆਦਾ ਹੈ, ਕਿਉਂਕਿ ਬੱਸਸ ਮੇਨਲੀ ਉਹਨਾਂ ਦੇ ਕੰਟਰੋਲ 'ਚ ਹੁੰਦੀਆਂ ਨੇ। ਅਤੇ ਜਿਹੜਾ ਬੱਸ ਅੱਡਾ ਸੀਗਾ, ਉਹ ਪਹਿਲਾਂ ਯੂਜ਼ ਹੋ ਰਿਹਾ ਸੀ ਪੂਰਾ, ਹੈ ਨਾ ਜੀ, ਅਤੇ ਹੁਣ ਜਦੋਂ ਤੋਂ ਬਾਈਪਾਸ ਬਣਿਆ ਅਤੇ ਉਹਦਾ ਥੋੜ੍ਹਾ ਜਿਹਾ ਬੱਸਾਂ ਬਾਹਰੋਂ ਬਾਹਰ ਨਿਕਲ ਰਹੀਆਂ ਨੇ ਅਤੇ ਅਸੀਂ ਉਹਦੇ ਨਾਲ ਵੀ ਰੋਡਵੇਜ਼ ਨਾਲ ਵੀ ਸੰਪਰਕ ਕਰਕੇ ਦੇਖਦੇ ਹਾਂ ਵੀ ਕੀ ਕਰ ਸਕਦੇ ਹਾਂ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
Gagandeep Sharma, chairman, Samrala Social Welfare Society.
Sharma ji, ਜੋ ਬੱਸ ਅੱਡੇ ਆਪਾਂ ਖੜ੍ਹੇ ਹਾਂ, ਇੱਥੇ ਨਵਾਂ ਬੱਸ ਅੱਡਾ, ਜੋ ਨਾਮ ਦਾ ਹੀ ਬੱਸ ਅੱਡਾ ਕਹਿ ਸਕਦੇ ਹਾਂ, ਪਸ਼ੂ ਘਰ ਹੈ, ਗੰਦਗੀ ਦੇ ਢੇਰ ਲੱਗੇ ਨੇ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਹ ਸ਼ਹਿਰ ਦੀ ਇੱਕ ਪ੍ਰਾਈਮ ਲੈਂਡ ਆ, ਜਿਹਨੂੰ ਨਵੇਂ ਬੱਸ ਸਟੈਂਡ ਦੇ ਤੌਰ 'ਤੇ ਸਰਕਾਰ ਨੇ ਡਿਵੈਲਪ ਕਰਨ ਦੀ ਕੋਸ਼ਿਸ਼ ਕੀਤੀ, ਇਨਫਰਾਸਟਰਕਚਰ ਵੀ ਦਿੱਤਾ, ਦੁਕਾਨਾਂ ਵਗੈਰਾ ਬਣਾਈਆਂ, ਪਰ ਸਿੱਧੇ ਸਿੱਧੇ ਤੌਰ 'ਤੇ ਸਮਰਾਲੇ ਸ਼ਹਿਰ ਦੇ ਲੀਡਰਾਂ ਦੀ ਨਲਾਇਕੀ ਕਰਕੇ, ਪ੍ਰਸ਼ਾਸਨ ਦੀ ਨਲਾਇਕੀ ਕਰਕੇ ਅੱਜ ਇਹ ਇੱਕ ਖੰਡਰ ਅਤੇ ਆਮ ਜਿਵੇਂ ਟੱਪਰੀਵਾਸ ਲੋਕਾਂ ਦੀ ਰਿਹਾਇਸ਼, ਲੇਬਰ ਵਗੈਰਾ, ਡੰਗਰਾਂ ਦੇ ਲਈ, ਅਵਾਰਾ ਪਸ਼ੂਆਂ ਦੇ ਲਈ ਇੱਕ ਅੱਡੇ ਤੋਂ ਵੱਧ ਕੁਝ ਨਹੀਂ ਰਹਿ ਗਿਆ ਅਤੇ ਬਿਲਡਿੰਗ ਖੰਡਰ ਹੋ ਚੁੱਕੀ ਆ। ਆਹ ਦੁਕਾਨਾਂ ਦੇ ਜਿੰਨੇ ਵੀ, ਜਿਨ੍ਹਾਂ ਤੋਂ ਸ਼ਹਿਰ ਦੀ ਨਗਰ ਕੌਂਸਲ ਨੂੰ ਵਧੀਆ ਆਮਦਨ ਹੋਣੀ ਸੀ, ਸ਼ਹਿਰ ਦੀ ਇੱਕ ਡਿਵੈਲਪਮੈਂਟ ਹੋਣੀ ਸੀ, ਲੋਕਾਂ ਨੂੰ ਰੁਜ਼ਗਾਰ ਮਿਲਣੇ ਸੀ, ਉਹ ਸਾਰੇ ਹੀ ਅੱਜ ਇੱਕ ਖੰਡਰ ਤੋਂ ਵੱਧ ਹੋਰ ਕੁਛ ਨਹੀਂ ਹੈਗਾ। ਸੋ ਬੜੀ ਮੰਦਭਾਗੀ ਗੱਲ ਹੈ ਅਤੇ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ।
ਸਰਕਾਰ ਦਾ ਇਹ ਵੀ ਗੱਲ ਕਹਿਣਾ ਹੈ ਕਿ ਸਾਡੇ ਕੋਲ ਤੱਕ ਨਗਰ ਕੌਂਸਲ ਪਹੁੰਚ ਨਹੀਂ ਕਰਦੀ।
ਦੇਖੋ, ਇਹ ਆਪਣੇ ਆਪ ਦੇ ਵਿੱਚ ਇੱਕ ਤਰਾਸਦੀ ਅਤੇ ਹਾਸੋਹੀਣੀ ਦੋਨੇ ਤਰ੍ਹਾਂ ਦੀ ਸਟੇਟਮੈਂਟ। ਜਿਹੜੇ ਲੋਕਾਂ ਦੇ ਨੁਮਾਇੰਦੇ ਨੇ, ਉਹਨਾਂ ਨੂੰ ਆਪਣੀ ਜਵਾਬਦੇਹੀ ਆਪ ਤੈਅ ਕਰਨੀ ਪੈਣੀ ਹੈ। ਇਹ ਕੋਈ ਤਰੀਕਾ ਨਹੀਂ ਹੈਗਾ। ਨੁਮਾਇੰਦਿਆਂ ਦੇ ਕੋਲ ਲੋਕਾਂ ਨੇ ਜਾਣਾ ਹੁੰਦਾ ਕਿਸੇ ਇਹੋ ਜਿਹੀ ਗੱਲ ਦੇ ਲਈ ਧਿਆਨ 'ਚ ਲਿਆਉਣੀ ਜਿਹੜੀ ਆਮ ਲੋਕਾਂ ਦੇ ਧਿਆਨ ਦੇ ਵਿੱਚ ਨਹੀਂ ਆ ਰਹੀ। ਮਤਲਬ ਕੋਈ ਕਿਸੇ ਮੰਨ ਲਓ ਕੋਈ ਜੁਰਮ ਹੋ ਰਿਹਾ, ਕੋਈ ਲੁਕਮਾ ਛਿਪਮਾ ਹੋ ਰਿਹਾ, ਉਹੋ ਜਿਹੀਆਂ ਚੀਜ਼ਾਂ ਦੇ ਲਈ ਤਾਂ ਲੋਕ ਜਾਣ ਨੁਮਾਇੰਦਿਆਂ ਕੋਲ। ਇਹਦਾ ਦਿਨ ਦਿਹਾੜੇ ਚਿੱਟੇ ਚਾਨਣ ਦੇ ਵਿੱਚ ਸ਼ਹਿਰ ਦੇ ਵਿੱਚ ਪ੍ਰੋਪਰਟੀ ਪਈ ਆ, ਨਵੇਂ ਬੱਸ ਸਟੈਂਡ ਦਾ ਸਭ ਨੂੰ ਪਤਾ ਆਹ। ਮੌਜੂਦਾ ਸਰਕਾਰ ਦੇ ਨੁਮਾਇੰਦੇ ਇਲੈਕਸ਼ਨ ਦੇ ਟਾਈਮ ਦੇ ਵਿੱਚ ਜਦੋਂ ਵੀ ਕਦੇ ਚੋਣ ਦੀਆਂ ਡਿਬੇਟਸ ਹੁੰਦੀਆਂ ਸੀ, ਇਸ ਇਸ਼ੂ ਨੂੰ ਲੈ ਕੇ ਇਲੈਕਸ਼ਨ ਲੜੀ ਆ। ਇਸ ਇਸ਼ੂ 'ਤੇ ਅਸੀਂ ਉਦੋਂ ਵੀ ਬਹੁਤ ਵਾਰੀ ਇਸ ਇਸ਼ੂ ਨੂੰ ਰੀਜ਼ ਰੇਜ਼ ਕੀਤਾ ਕਿ ਇਹ ਬਹੁਤ ਮਾੜੀ ਹਾਲਤ ਦੇ ਵਿੱਚ ਆ, ਔਰ ਅੱਜ ਢਾਈ ਤਿੰਨ ਸਾਲ ਦੇ ਸਮਾਂ ਬੀਤਣ ਤੋਂ ਬਾਅਦ ਵੀ, ਈਵਨ ਕਿ ਮੇਰੇ ਇੱਥੇ ਸਮਰਾਲੇ ਦੇ ਪੱਤਰਕਾਰ ਭਾਈਚਾਰੇ ਨੇ ਵੀ ਕਈ ਵਾਰੀ ਇਹ ਮੁੱਦੇ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਆ, ਪਰ ਕੋਈ ਹੱਲ ਨਹੀਂ, ਕੋਈ ਗੱਲ ਨਹੀਂ। ਫਿਰ ਉਹ ਤੋਂ ਬਾਅਦ ਇਹ ਕਹਿਣਾ ਅੱਜ ਦੀ ਤਰੀਕ 'ਚ ਕਿ ਮੇਰੇ ਧਿਆਨ 'ਚ ਨਹੀਂ ਕੋਈ ਲਿਆਇਆ, ਇਹ ਤੋਂ ਵੱਧ ਮੰਦਭਾਗੀ ਇਲਾਕੇ ਦੇ ਲਈ ਹੋਰ ਕੋਈ ਸਟੇਟਮੈਂਟ ਹੋ ਨਹੀਂ ਸਕਦੀ।
ਪਰ ਇਹ ਗੱਲ ਇੱਕ ਗੱਲ ਜੇ ਵੀ ਨਗਰ ਕੌਂਸਲ ਇਸ ਵੱਲ ਧਿਆਨ ਨਾ ਦੇਣਾ, ਪਸ਼ੂ ਘਰ ਬਣਨ ਦਾ ਕੋਈ ਚੱਕਰ ਨਹੀਂ, ਪਰ ਵਿਕਾਸ ਵੱਲ ਦੇਖਣਾ ਨਾ ਦੇਖਣਾ, ਇਹ ਨਗਰ ਕੌਂਸਲ ਦੀ ਜੋ ਸਤਾਰਾਂ ਐਮ ਸੀ ਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਜ਼ਿੰਮੇਵਾਰੀ ਤਾਂ ਜੀ ਲੋਕਾਂ ਦੀ ਬਣਦੀ ਹੈ ਕਿ ਪਹਿਲਾਂ ਸਭ ਤੋਂ ਪਹਿਲਾਂ ਇਹੋ ਜਿਹੇ ਜਿਹੜੇ ਲੀਡਰ ਉਹਨਾਂ ਨੇ ਚੁਣੇ ਹੋਏ ਨੇ, ਇਹਨਾਂ ਨੂੰ ਨੋਟੀਫਾਈ ਕਰਨ। ਅਗਲੀ ਵਾਰ ਨੂੰ ਜਦੋਂ ਵੀ ਕਦੇ ਇਹ ਉਹਨਾਂ ਦੇ ਦਰਬਾਰ ਦੇ ਵਿੱਚ, ਆਮ ਸਮਾਜ ਦੇ ਵਿੱਚ ਜਾਣਗੇ ਉਹਨਾਂ ਦੇ ਨੁਮਾਇੰਦੇ ਬਣ ਕੇ, ਤਾਂ ਉਹਨਾਂ ਨੂੰ ਸਵਾਲ ਕਰਨ, ਉਹਨਾਂ ਨੂੰ ਉਹਨਾਂ ਦੀ ਬਣਦੀ ਜਗ੍ਹਾ 'ਤੇ ਭੇਜਣ, ਕਿਉਂਕਿ ਇਹ ਹੁਣ ਇਸ ਲਾਇਕ ਤਾਂ ਰਹੇ ਨਹੀਂ ਕਿ ਪ੍ਰਸ਼ਾਸਨ ਦੇਖ ਸਕਣ, ਸ਼ਹਿਰ ਦੀ ਕੋਈ ਤਰੱਕੀ ਦੇਖ ਸਕਣ। ਇਹਨਾਂ ਨੂੰ ਆਪਣੇ ਆਪਣੇ ਘਰੇ ਬੈਠ ਜਾਣਾ ਚਾਹੀਦਾ। ਜਦੋਂ ਆਹ ਫੋਕੀ ਚੌਧਰ ਲਈ ਲੀਡਰੀ ਕਰਨੀ ਆ, ਫਿਰ ਉਹ ਲੋਕਾਂ ਦਾ ਤਾਂ ਉਹਦੇ 'ਚ ਘਾਣ ਹੋਊਗਾ ਹੀ ਅਤੇ ਫਿਰ ਨਤੀਜਾ ਤੁਹਾਡੇ ਸਾਹਮਣੇ ਆ।
ਸਮਰਾਲੇ ਸਮਰਾਲੇ ਦਾ ਬੱਸ ਅੱਡਾ ਕਈ ਸਾਲਾਂ ਤੋਂ ਬੰਦ ਪਿਆ, ਲੱਖਾਂ ਰੁਪਏ ਲੱਗ ਚੁੱਕੇ ਨੇ, ਉਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਕੀ ਸਰਕਾਰ ਕਰੇ?
ਦੇਖੋ ਜੀ, ਉਹ ਬਣਾਇਆ ਆਪਾਂ ਪੈਸੇ ਦੀ ਚਲਾਉਣ ਵਾਸਤੇ। ਦੇਖੋ, ਜੇ ਰੁਪਈਆ ਲੱਗਿਆ ਉਹਦੇ ਉੱਪਰ, ਲੱਖਾਂ ਰੁਪਈਆ ਲੱਗਿਆ, ਤਾਂ ਆਪਾਂ ਸਾਰਾ ਇਹ ਜਾਣਦੇ ਹਾਂ ਵੀ ਉਹਨੂੰ ਛੇਤੀ ਛੇਤੀ ਚਲਾਉਣਾ ਵੀ ਬਣਦਾ, ਕਿਉਂਕਿ ਜਿੱਥੇ ਲੱਖਾਂ ਰੁਪਈਆ ਅਸੀਂ ਉਹਦੇ ਉੱਪਰ ਲਾਇਆ, ਉੱਥੇ ਲੱਖਾਂ ਰੁਪਏ ਦੀ ਆਮਦਨ ਵੀ ਸਾਨੂੰ ਸਾਲ ਦੀ ਆਉਣੀ ਆ, ਉੱਥੇ ਲੋਕਾਂ ਨੂੰ ਰੋਜ਼ਗਾਰ ਵੀ ਮਿਲਣਾ ਅਤੇ ਇਹ ਛੇਤੀ ਛੇਤੀ ਚਲਾਉਣਾ ਬਣਦਾ। ਪਰ ਜੋ ਹਾਲਾਤ ਬਣੇ ਤੁਸੀਂ ਸਾਰੇ ਜਾਣਦੇ ਹੋ, ਉੱਥੇ ਅੱਜ ਇੰਨੀ ਮਾੜੀ ਹਾਲਤ ਆ, ਉੱਥੇ ਅਵਾਰਾ ਪਸ਼ੂ ਫਿਰਦੇ ਨੇ ਅਤੇ ਲੇਬਰ ਬੈਠੀ ਆ, ਪਤਾ ਨਹੀਂ ਕਿਹਦੀ ਬੈਠੀ ਆ। ਉਹ ਸਾਰਾ ਦੇਖ ਕੇ ਦੁੱਖ ਹੁੰਦਾ ਵੀ ਜੇ ਇੰਨਾ ਰੁਪਈਆ ਲਾਇਆ ਉਹਦੇ ਉੱਪਰ ਤਾਂ ਚਲਾਇਆ ਕਿਉਂ ਨਹੀਂ? ਜੇ ਚਲਾਉਣਾ ਨਹੀਂ ਸੀਗਾ ਫਿਰ ਇੰਨਾ ਰੁਪਈਆ ਲਾਇਆ ਕਾਹਤੇ?
ਤੁਹਾਡੇ ਤੱਕ ਪਹੁੰਚ ਕੀਤੀ ਨਗਰ ਕੌਂਸਲ ਨੇ ਹੁਣ ਤੱਕ ਇਹਨੂੰ ਦੁਬਾਰਾ ਸ਼ੁਰੂ ਕਰ ਦਿੱਤੀ ਹੈ?
ਨਹੀਂ, ਮੇਰੇ ਨਾਲ ਕੋਈ ਇਸ ਤਰ੍ਹਾਂ ਦੀ ਪਹੁੰਚ ਤਾਂ ਹੋਈ ਨਹੀਂ ਗੀ, ਪਰ ਬਤੌਰ ਸਰਕਾਰ ਦੇ ਮੈਂ ਕਹਾਂ ਵੀ ਜੇ ਇਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਚਲਾਉਣ 'ਚ ਜਾਂ ਕੋਈ ਸਰਕਾਰੀ ਸਰਕਾਰ ਵੱਲੋਂ ਕੋਈ ਹੈਲਪ ਚਾਹੀਦੀ ਆ ਤਾਂ ਮੈਂ ਨਾਲ ਇਹਨਾਂ ਦੇ ਖੜ੍ਹਾ। ਪਰ ਗੱਲ ਇਹ ਆ ਵੀ ਇਹਨੂੰ ਛੇਤੀ ਛੇਤੀ ਚਲਾਉਣਾ ਬਣਦਾ ਤਾਂ ਜੋ ਰੋਜ਼ਗਾਰ ਮਿਲੇ ਲੋਕਾਂ ਨੂੰ ਅਤੇ ਇੱਕ ਵਧੀਆ ਆਮਦਨ ਆਵੇ ਆਪਣੇ ਨਗਰ ਕੌਂਸਲ ਸਮਰਾਲਾ ਨੂੰ।